ਜਿਹੜੇ ਨਜ਼ਾਹਰ ਗੱਡੀ ਦੇ ਵਿੱਚ ਸੀ ਇਹ ਤਿੰਨੀਆਂ ਨੇ ਦੋਆਂ ਦਾ ਨਾਮ ਤਾਂ ਪਤਾ ਇੱਕ ਦਾ ਨਾ ਪਰਮਿੰਦਰ ਇੱਕ ਦਾ ਨਾ ਹਰਮਨ ਤੇ ਤੀਜੇ ਬੰਦੇ ਦਾ ਹਲੇ ਨਾਮ ਨਹੀਂ ਸਾਨੂੰ ਪਤਾ ਪਿਆ ਇਹ ਦੋ ਤਾਂ ਜਿਹੜੇ ਦਾ ਨਾਮ ਦੱਸਿਆ ਰਣੀਆਂ ਦੇ ਆ ਤੀਜੇ ਦਾ ਨਹੀਂ ਹਲੇ ਪਤਾ ਲੱਗਾ ਐਸ ਐਚਓ ਸੀ ਡੀ ਆਤੋਂ ਵੱਡਣੀ ਦਾ ਫੋਨ ਆਇਆ ਸੀ ਇਹ ਬੌੜਿਆਂ ਦੇ ਕੋਲੇ ਪੈਟਰੋਲ ਪੰਪ ਹੈ ਉਹਦੇ ਪੈਟਰੋਲ ਪੰਪ ਦੇ ਵਿੱਚ ਐਕਸੀਡੈਂਟ ਹੋ ਰਿਹਾ ਉਹਦੇ ਸਾਹਮਣੇ ਇਹ ਰਾਤ 2:30 ਵਜੇ ਦਾ ਵਾਕਿਆ ਕਿ ਪਿੰਡ ਬੌਡੇ ਪੈਟਰੋਲ ਪੰਪ ਦੇ ਸਾਹਮਣੇ ਗੱਡੀ ਪਲਟੀ ਪਈ ਹੈ ਐਸਐਸਐਫ ਦੀ ਗੱਡੀ ਨੇ ਮੌਕਾ ਪਰ ਜਾ ਕੇ ਦੇਖਿਆ ਕਿ ਉਹਦੇ ਵਿੱਚ ਤਿੰਨ ਬੰਦੇ ਜਿਹੜੇ ਹੈਗੇ ਆ ਉਹ ਗੱਡੀ ਦੇ ਵਿੱਚ ਸੀਗੇ ਉਹਨਾਂ ਨੂੰ ਮੌਕੇ ਤੇ ਨੂੰ ਕੱਢਿਆ ਚੰਨਾਂ ਨੂੰ ਔਰ ਤਿੰਨਾਂ ਦੀ ਡੈਥ ਹੋ ਗਈ ਸੀ ਪਹਿਲਾਂ ਇਹ ਫਤੇ ਪ੍ਰਵਾਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਇਹ ਸਾਨੂੰ ਐਸ ਐਚਓ ਸੀ ਡੀ ਆਹ ਤੋਂ ਵਦਣੀ ਦਾ ਫੋਨ ਆਇਆ ਸੀ ਇਹ ਬੌੜਿਆਂ ਦੇ ਕੋਲੇ પેટ્રોલ ਪੰਪ ਹੈ ਉਹਦੇ પેટ્રોલ ਪੰਪ ਦੇ ਵਿੱਚ ਐਕਸੀਡੈਂਟ ਹੋਇਆ ਉਹਦੇ ਸਾਹਮਣੇ ਇਹ ਰਾਤ 2:30 ਵਜੇ ਦਾ ਵਾਕਿਆ ਜਿਹੜੇ ਡਿਜ਼ਾਇਰ ਗੱਡੀ ਦੇ ਵਿੱਚ ਸੀ ਤਿੰਨ ਜਣੇ ਦੋਹਾਂ ਦਾ ਨਾਮ ਤਾਂ ਪਤਾ ਇੱਕ ਦਾ ਨਾ ਪਰਮਿੰਦਰ ਇੱਕ ਦਾ ਨਾ ਹਰਪ੍ਰੀਤ ਤੇ ਤੀਜੇ ਬੰਦੇ ਦਾ ਹਲੇ ਨਾਮ ਨਹੀਂ ਸਾਨੂੰ ਪਤਾ ਇਹ ਦੋ ਤਾਂ ਜਿਹੜੇ ਦਾ ਨਾਮ ਦੱਸਿਆ ਹੋ ਰਣੀਆਂ ਦੇ ਆ ਤੀਜੇ ਦਾ ਨਹੀਂ ਹਲੇ ਪਤਾ ਲੱਗਿਆ ਵੀ ਕੌਣ ਆ ਉਹ ਆਉਂਦੇ ਉਹਨਾਂ ਦੇ ਕੋਈ ਦੋਸਤ ਮਿੱਤਰ ਆਉਣਗੇ ਸਰੀਆਣ ਕੇ ਦੱਸਣਗੇ ਵੀ ਕੌਣ ਪਾਕਿਸਤਾਨ ਹੋਰ ਕਿੱਥੇ ਜਾ ਰਹੇ ਸੀ ਇਹ ਇਧਰੋਂ ਮੋਗਿਆ ਵੱਲੋਂ ਜਾ ਰਹੇ ਸੀ ਪਟਿਆਲਾ ਬਰਨਾਲਾ ਰੋਡ ਤੇ ਇਹ ਵੀ ਪਤਾ ਲੱਗਾ ਕਿ ਐਕਸੀਡੈਂਟ ਕਿੱਦਾਂ ਹੋਇਆ ਕੀ ਕਾਰਨ ਕੀ ਬਣਿਆ ਇਹ ਦੇਖੋ ਜੀ ਇਹ ਤਾਂ ਹੁਣ ਕਹਿ ਨਹੀਂ ਸਕਦੇ ਪਰ ਇਹ ਫੁੱਟਪਾਥ ਦੇ ਨਾਲ ਟਕਰਾਈ ਹੈ ਗੱਡੀ ਜਾਂ ਕੋਈ ਓਵਰਟੈਕ ਕਰਦਿਆਂ ਟਕਰਾਈ ਹੈ ਜਾਂ ਕਿਵੇਂ ਉਹਦੇ ਤੋਂ ਮੜ ਕੇ ਬੇਕਾਬੂ ਹੋ ਗਈ ਹੈ ਗੱਡੀ ਤੁਹਾਨੂੰ ਡੱਡੂ ਮੁੱਢੇ ਕਿੱਥੋਂ ਮਿਲਗੇ ਜੀ ਇਹ ਸਾਨੂੰ ਬੌੜਿਆਂ ਤੋਂ ਮਤਲਬ ਜਿਹੜਾ ਪੈਟਰੋਲ ਪੰਪ ਆ ਉਹਦੇ ਬਿਲਕੁਲ ਸਾਹਮਣੇ ਅੱਜ ਅਜਮੇ ਦੀ 7325 ਨੂੰ ਸਾਨੂੰ ਸਵੇਰੇ ਕਰੀਬ 7 ਵਜੇ ਤਲਾਹ ਮਿਲੀ ਸੀ ਕਿ ਪਿੰਡ ਬੌਡੇ પેટ્રોલ ਪੰਪ ਦੇ ਸਾਹਮਣੇ ਗੱਡੀ ਪਲਟੀ ਪਈ ਹੈ ਐਸਐਸਐਫ ਦੀ ਗੱਡੀ ਨੇ ਮੌਕੇ ਪਰ ਜਾ ਕੇ ਦੇਖਿਆ ਕਿ ਉਹਦੇ ਵਿੱਚ ਤਿੰਨ ਬੰਦੇ ਜਿਹੜੇ ਹੈਗੇ ਆ ਉਹ ਗੱਡੀ ਦੇ ਵਿੱਚ ਸੀਗੇ ਉਹਨਾਂ ਨੇ ਮੌਕੇ ਤੇ ਉਹਨਾਂ ਨੂੰ ਕੱਢਿਆ ਚੰਨਾਂ ਨੂੰ ਔਰ ਤਿੰਨਾਂ ਦੀ ਡੈਥ ਹੋ ਗਈ ਸੀ ਮੈਂ ਵੀ ਮੌਕੇ ਤੇ ਪਹੁੰਚਿਆ ਹਾਲਾਤ ਵਚਨ ਤੋਂ ਇਹ ਪਾਇਆ ਗਿਆ ਵੀ ਜਿਹੜੀ ਸਪੋਰਟ ਗੱਡੀ ਹੈ ਉਹ ਕਾਫੀ ਜ਼ਿਆਦਾ ਸਪੀਡ ਤੇ ਸੀਗੀ ਤੇ ਡਾਇਡਰ ਨਾਲ ਟਕਰਾ ਕੇ ਜਿਹੜੀ ਹੈ ਉਹ ਗੱਡੀ ਸਾਈਡ ਦੇ ਖਤਾਨਾਂ ਦੇ ਪਲਟ ਗਈ ਜਿਹਦੇ ਕਾਰਨ ਤਿੰਨ ਜਣਿਆਂ ਦੀ ਜਿਹੜੀ ਮੌਤ ਹੋ ਗਈ ਹੈ ਇਹਦੇ ਵਿੱਚ ਇੱਕ ਪਰਮਿੰਦਰ ਕੁਮਾਰ ਉਮਰ ਕਰੀਬ 35 ਸਾਲ ਪਿੰਡ ਰਣੀਆਂ ਦੂਸਰਾ ਹਰਪੀ ਸਿੰਘ ਉਮਰ ਕਰੀਬ 29 ਸਾਲ ਪਿੰਡ ਰਣੀਆਂ ਤੀਜੇ ਬੰਦੇ ਦੀ ਜਿਹੜੀ ਆ ਉਹ شناخت ਨਹੀਂ ਹੋਈ ਇਸ ਬੰਦੇ ਉਹਦੇ ਪਰਿਵਾਰਕ ਮੈਂਬਰ ਵੀ ਮੌਕੇ ਤੇ ਪਹੁੰਚ ਗਏ ਸੀਗੇ ਉਹਨਾਂ ਦੇ ਬਿਆਨ ਲੈ ਕੇ ਅਗਲੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ